Majitha 'ਚ ਜ਼ਹਿਰੀਲੀ ਸ਼ਰਾਬ 20 ਤੋਂ ਵੱਧ ਲੋਕਾਂ ਲਈ ਕਾਲ ਬਣ ਕੇ ਆਈ। ਪਰ ਸਵਾਲ ਇਹ ਕਿ ਜ਼ਹਿਰੀਲੀ ਸ਼ਰਾਬ ਪਿੰਡਾਂ 'ਚ ਪਹੁੰਚ ਕਿਵੇਂ ਗਈ? ਦਰਅਸਲ ਕਿੰਗਪਿਨ ਸਾਹਿਬ ਸਿੰਘ ਨੇ majitha ਦੇ ਸਪਲਾਇਰ ਪ੍ਰਭਜੀਤ ਸਿੰਘ ਨੂੰ 20 ਲੀਟਰ ਮੈਥਾਨੋਲ ਸਪਲਾਈ ਕੀਤੀ, ਜਿਸ ਨੂੰ ਡਾਇਲਿਊਟ ਕਰਕੇ ਪ੍ਰਭਜੀਤ ਨੇ 120 ਲੀਟਰ ਸ਼ਰਾਬ ਬਣਾਈ ਤੇ ਫਿਰ 10 ਪੈਕੇਟ 'ਚ ਪੈਕ ਕਰ ਡਿਸਟ੍ਰੀਬਿਊਟਰਾਂ ਰਾਹੀਂ ਪਿੰਡਾਂ 'ਚ ਸਪਲਾਈ ਕਰ ਦਿੱਤੀ, ਜਿਸ ਦਾ ਨਤੀਜਾ majitha ਦੇ ਕਈ ਘਰਾਂ 'ਚ ਦਰਦਨਾਕ ਮੌਤ ਲੈ ਕੇ ਆਇਆ।
एक प्रभजीत नाम का व्यक्ति है, पंगवा गांव का रहने वाला है, किंग पिन है जो हमें मेथनॉल की सप्लाई करता है, जिसको इसने डाइल्यूट करके आगे सप्लाई किया। इसके पास 50 लीटर जो मेथनॉल आया और इसने इसको डाइल्यूट करके 120 लीटर में कन्वर्ट किया पहले, और फिर उनको 60 पैकेट्स में इसने डिस्ट्रीब्यूट करके आगे बेच दिया। तो इसने बताया ये ऑनलाइन ऑर्डर कर रहा था, मेथनॉल ऑर्डर करके ऑनलाइन ही ये बस से इसकी कंसाइनमेंट आती थी, ये ड्राइवर से कांटेक्ट में आके ये सप्लाई अपनी पकड़ लेता था। अभी भी हमें हमारी जानकारी मुताबिक इसने ऑर्डर कर रखा है और हम उसको अप्रीहेंड कर लेंगे।
ਅੰਮ੍ਰਿਤਸਰ ਦੇ majitha 'ਚ ਜ਼ਹਿਰੀਲੀ ਸ਼ਰਾਬ ਨੇ ਮੌਤ ਦਾ ਤਾਂਡਵ ਮਚਾਇਆ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਦਕਿ 5-6 ਲੋਕਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਜ਼ਹਿਰੀਲੀ ਸ਼ਰਾਬ ਦਾ ਕਹਿਰ majitha ਦੇ 5 ਪਿੰਡਾਂ 'ਚ ਪਿੰਡ ਮਰਾੜੀ ਕਲਾਂ, ਪੰਘਾਲੀ, ਥਰੀਏਵਾਲ, ਪਤਾਲਪੁਰੀ, ਤਲਵੰਡੀ ਖੁੰਮਨ 'ਚ ਦੇਖਣ ਨੂੰ ਮਿਲਿਆ, ਜਿੱਥੇ ਜ਼ਿਆਦਾਤਰ ਮਰਨ ਵਾਲੇ ਮਜ਼ਦੂਰ ਨੇ ਜੋ ਕਿ ਭੱਠੇ ਤੇ ਕੰਮ ਕਰਦੇ ਸੀ।
ਤੇ ਸਾਨੂੰ ਜਦੋਂ ਕੱਲ੍ਹ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ, ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ, ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ, ਇਹ ਪੰਜ ਪਿੰਡ ਸੀਗੇ ਬੇਸਿਕਲੀ, ਤਾਂ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀਆਂ ਤੇ ਲੋਕਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਐਜ਼ ਆਫ now 6 persons hospital ਦੇ ਵਿੱਚ ਵੀ ਐਡਮਿਟਡ ਹਨ।
ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਮਹਿਲਾ ਸਣੇ 10 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਸ਼ਰਾਬ ਦਾ ਕਿੰਗਪਿਨ ਵੀ ਪੁਲਿਸ ਦੇ ਸ਼ਿਕੰਜੇ 'ਚ ਹੈ।
ਇਮੀਡੀਏਟਲੀ ਹਸਪੀਟਲ ਵੀ ਸ਼ਿਫਟ ਕਰਵਾਇਆ, ਫਿਰ FIR ਦਰਜ ਕੀਤੀ ਗਈ ਔਰ FIR ਦਰਜ ਦੇ ਨਾਲ ਨਾਲ ਜਿਹੜੇ ਮੁਲਜ਼ਮ ਸੀ ਮੇਨ, ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੋਇਆ। ਔਰ ਅਰਲੀ ਮਾਰਨਿੰਗ ਜਿਹੜਾ ਪਿੱਛੇ ਕਿੰਗ ਪਿਨ ਸੀਗਾ, ਜਿਹੜਾ ਸਾਰਾ ਕੁਝ ਲੈ ਕੇ ਆਇਆ ਸੀ, ਉਹ ਵੀ ਅਰੈਸਟ ਹੋ ਗਿਆ। ਹੁਣ ਸਾਰੀ ਪੁੱਛਗਿੱਛ ਚੱਲ ਰਹੀ ਹੈ ਔਰ ਅਸੀਂ ਇਵਨ ਟੀਮਾਂ ਦੂਜੇ ਡਿਸਟ੍ਰਿਕਟ 'ਚ, ਆਊਟ ਆਫ ਸਟੇਟ ਵੀ ਰਵਾਨਾ ਕਰਤੀਆਂ ਆ, ਜਿਹੜੇ ਹੋਰ ਬੰਦੇ ਪਿੱਛੇ ਜਿੱਥੋਂ ਇਹ ਸਪਲਾਈ ਆਈ ਆ, ਉਹਨਾਂ ਨੂੰ ਅਰੈਸਟ ਕਰਨ ਲਈ ਜੀ।
ਦੱਸ ਦਈਏ ਕਿ ਘਟਨਾ ਤੋਂ ਬਾਅਦ ਪੁਲਿਸ ਤੇ ਪ੍ਰਸ਼ਾਸਨ ਲਗਾਤਾਰ ਪੰਜ ਪਿੰਡਾਂ ਦਾ ਦੌਰਾ ਕਰ ਰਹੇ ਨੇ। ਪੀੜਤ ਪਰਿਵਾਰਾਂ ਨੂੰ ਹੌਸਲਾ ਦੇਣ ਦੇ ਨਾਲ-ਨਾਲ ਜ਼ਹਿਰੀਲੀ ਸ਼ਰਾਬ ਨਾਲ ਬਿਮਾਰ ਹੋਏ ਲੋਕਾਂ ਨੂੰ ਹਸਪਤਾਲ ਵੀ ਭਰਤੀ ਕਰਵਾ ਰਹੇ ਨੇ, ਤਾਂ ਜੋ ਹੋਰ ਜਾਨੀ ਨੁਕਸਾਨ ਨਾ ਹੋ ਸਕੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਤੇ ਅਮਿਤ ਸ਼ਰਮਾ ਦੀ ਰਿਪੋਰਟ, News18 Punjab.
ਤਾਂ ਉਧਰ ਮੁੱਖ ਮੰਤਰੀ bhagwant mann majitha ਪਹੁੰਚੇ ਤੇ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਮ੍ਰਿਤਕਾਂ ਦੇ ਪਰਿਵਾਰ ਦੇ ਲਈ ਮੁਆਵਜ਼ੇ ਦਾ ਐਲਾਨ ਵੀ ਕੀਤਾ। ਉੱਥੇ ਹੀ ਸੀਐਮ ਨੇ ਇਹ ਵੀ ਸੰਕੇਤ ਦਿੱਤੇ ਕਿ ਜੇਕਰ ਹੋ ਸਕਦਾ ਹੈ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆਵੇ।
ਜਿੱਥੇ ਗੁਨਾਹਗਾਰਾਂ ਨੇ ਨਸ਼ੇ ਦਾ ਜਾਮ ਪਰੋਸਿਆ, ਕਈ ਘਰਾਂ ਦੇ ਵਿੱਚ ਸੱਥਰ ਵਿਛਾਏ, ਉਸੇ ਜਗ੍ਹਾ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਸੀਐਮ ਨੇ majitha ਦੇ ਵਿੱਚ ਪਹੁੰਚ ਕੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਦੁਖਦਾਈ ਘਟਨਾ ਨੂੰ ਲੈ ਕੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਸੀਐਮ ਨੇ ਕਿਹਾ ਕਿ ਹੁਣ ਤੱਕ 10 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ।
ਸੀਐਮ ਨੇ ਇਹ ਵੀ ਵੱਡਾ ਬਿਆਨ ਦਿੱਤਾ ਹੈ ਕਿ ਹੋ ਸਕਦਾ ਹੈ ਜਾਂਚ ਦੇ ਵਿੱਚ ਕੋਈ ਪਾਵਰਫੁਲ ਬੰਦਾ ਸਾਹਮਣੇ ਆ ਜਾਵੇ, ਕਿਸੇ ਸਿਆਸੀ ਸ਼ੈ ਤੋਂ ਬਿਨਾਂ ਇਹ ਕੰਮ ਨਹੀਂ ਚੱਲ ਸਕਦਾ।
ਜੜ੍ਹਾਂ ਡੂੰਘੀਆਂ ਨੇ, ਮੈਂ ਤੁਹਾਨੂੰ ਦੱਸੀ ਨਾ ਕਿ ਤੇ ਅਸੀਂ ਜੜ੍ਹਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ, ਸਿਉਂਕ ਜੜ੍ਹਾਂ 'ਚ ਹੋਵੇ, ਉਹਦਾ ਕੀ ਫਾਇਦਾ? ਦੇਖੋ, ਹਜੇ ਤੱਕ 10 ਬੰਦੇ ਫੜੇ ਗਏ ਨੇ, ਜਿਨ੍ਹਾਂ 'ਚੋਂ ਕੁਝ ਗਾਹਾਂ ਅੱਗੇ ਨਾਂ ਲੈ ਰਹੇ ਨੇ, ਉਹ ਮੈਂ ਇੱਥੇ ਦੱਸ ਨਹੀਂ ਸਕਦਾ। ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਦੇ ਅਫਸਰਾਂ 'ਚ ਜਾਂ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਾਇਦ ਵਿੱਚ ਆ ਜਾਵੇ।
ਸੀਐਮ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇਗਾ। ਅਯੋਗਤਾ ਦੇ ਆਧਾਰ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇਗੀ।
10-10 ਲੱਖ ਰੁਪਈਆ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਉਹਨੂੰ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ੍ਹ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ।
ਤਾਂ ਸਰਕਾਰ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ ਤੇ ਸੀਐਮ ਨੇ ਇਸ ਗੱਲ ਦੇ ਵੀ ਸੰਕੇਤ ਦਿੱਤੇ ਨੇ ਕੋਈ ਪਾਵਰਫੁਲ ਬੰਦਾ ਵੀ ਰਡਾਰ ਤੇ ਆ ਸਕਦਾ ਹੈ। ਖੈਰ, ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਜਾਂਚ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ। majitha ਤੋਂ ਰਾਜੀਵ ਸ਼ਰਮਾ, News18 Punjab.
ਤਾਂ ਉਧਰ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਸਿਆਸਤ ਭਖ ਗਈ ਹੈ। ਵਿਰੋਧੀ ਸਰਕਾਰ ਤੇ ਹਮਲਾਵਰ ਨੇ ਤੇ ਸਖਤ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਸਰਕਾਰ ਦਾ ਸਾਫ਼ ਕਹਿਣਾ ਹੈ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
majitha 'ਚ ਜ਼ਹਿਰੀਲੀ ਸ਼ਰਾਬ ਨੇ ਕਈ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ। ਜ਼ਹਿਰੀਲੇ ਜਾਮ ਨੇ ਕਈ ਪਰਿਵਾਰਾਂ ਤੇ ਕਹਿਰ ਢਾਹ ਦਿੱਤਾ, ਜਿਸ ਨੂੰ ਲੈ ਕੇ ਸੂਬੇ ਦਾ ਸਿਆਸੀ ਪਾਰਾ ਵੀ ਭਖ ਗਿਆ ਤੇ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉੱਥੇ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ। ਕਾਂਗਰਸ ਨੇ ਪੰਜਾਬ ਸਰਕਾਰ ਨੂੰ ਫੇਲ ਕਰਾਰ ਦਿੰਦੇ ਹੋਏ ਐਕਸਾਈਜ਼ ਮੰਤਰੀ harpal cheema ਦੇ ਅਸਤੀਫੇ ਦੀ ਮੰਗ ਕੀਤੀ ਹੈ।
ਨਸ਼ੇ ਦੇ ਵਿਰੁੱਧ। It's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ harpal cheema ਨੂੰ responsible. He should resign immediately.
ਕਿੰਨਾ ਚਿਰ ਗਰੀਬਾਂ ਦੇ ਸੱਥਰ ਵਿਛਾਵਾਂਗੇ? ਇਹਦੇ ਉਹ ਆ ਜਿਹੜੇ ਲਗਾਤਾਰ ਹੋ ਗਏ ਨੇ। ਹਰ ਪਿੰਡ 'ਚ ਮੈਂ ਚੈਲੰਜ ਨਾਲ ਕਹਿੰਦਾ, ਖਾਸ ਕਰ ਮੈਨੂੰ ਅੰਮ੍ਰਿਤਸਰ ਦਾ ਤੇ ਪਤਾ, ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆਬਾਦੀਆਂ ਨੇ, ਹਰ ਜਗ੍ਹਾ ਤੇ ਹਫ਼ਤੇ 'ਚ ਇੱਕ ਦੋ ਮੌਤਾਂ ਅਲਕੋਹਲ ਪੀਣ ਨਾਲ ਹੁੰਦੀਆਂ ਹੀ ਹੁੰਦੀਆਂ। ਪ੍ਰਸ਼ਾਸਨ ਸੁੱਤਾ ਆ।
ਉੱਥੇ ਜ਼ਹਿਰੀਲੀ ਸ਼ਰਾਬ ਕਾਂਡ ਨੂੰ ਲੈ ਕੇ ਬੀਜੇਪੀ ਵੀ ਸਰਕਾਰ ਤੇ ਹਮਲਾਵਰ ਹੈ ਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ।
ਭਗਵੰਤ ਮਾਨ ਜੀ ਕਹਿੰਦੇ ਆ ਮੌਤਾਂ ਨਹੀਂ ਹੋਈਆਂ, ਕਤਲ ਹੋਏ ਐ। ਭਗਵੰਤ ਮਾਨ ਜੀ, ਕਤਲ ਕਰਨ ਵਾਲੇ ਤੇ ਕਰੋ ਤਾਂ ਕਾਰਵਾਈ, ਤੁਹਾਡੇ ਤੋਂ ਨਹੀਂ ਹੋਣੀ ਨਾ ਹੀ, ਕਿਉਂਕਿ ਤੁਹਾਡਾ ਵੀ ਦੋਸ਼ ਨਹੀਂ। ਤੁਹਾਡੇ ਖਿਲਾਫ ਜਿਨ੍ਹਾਂ ਨੂੰ ਲੋਕਾਂ ਨੇ ਆਪੋਜੀਸ਼ਨ ਬਣਾਈ ਸੀ, ਕਾਂਗਰਸ ਵਾਲੇ ਦੇ ਗੋਡੇ ਟੇਕੀ ਬੈਠੇ ਆ।
ਕਰੋੜਾਂ ਰੁਪਈਆ ਉਸ ਨਸ਼ੇ ਨੂੰ ਖਤਮ ਕਰਨ ਲਈ ਹਰ ਸਕੂਲ, ਹਰ ਕਾਲਜ, ਹਰ ਸ਼ਹਿਰ 'ਚ ਭਗਵੰਤ ਮਾਨ ਦੇ ਬੋਰਡ ਹੀ ਬੋਰਡ ਭਰੇ ਪਏ ਨੇ। ਜਿੱਧਰ ਸ਼ਕਲ ਦੇਖੋ ਉੱਧਰ ਭਗਵੰਤ ਮਾਨ ਦੀ ਦਿਖ ਰਹੀ ਆ। ਨਸ਼ਾ ਮੁਕਤੀ ਪ੍ਰੋਗਰਾਮ ਆਹ ਚੱਲ ਰਿਹਾ ਨਸ਼ੇ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ majithia ਨੇ ਸਰਕਾਰ ਤੇ ਮਾਫੀਆ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਨੇ ਤੇ ਅਸਲੀ ਗੁਨਾਹਗਾਰਾਂ ਤੇ ਸ਼ਿਕੰਜਾ ਕੱਸਣ ਦੀ ਮੰਗ ਕੀਤੀ ਹੈ।
ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ। ਔਰ ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕੀ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਹਨਾਂ ਦੀ ਕਿਵੇਂ ਬਾਂਹ ਫੜੋਗੇ?
ਜਦਕਿ ਸਰਕਾਰ ਦਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੋਵੇਗਾ ਬਖਸ਼ਿਆ ਨਹੀਂ ਜਾਵੇਗਾ।
कि ये उन्होंने बहुत ही निंदनीय अपराध किया है, बहुत ही घटिया अपराध किया है और जो भी होगा उसको बख्शा नहीं जाएगा। चाहे कितना भी कोई पॉलिटिकल ताकतवर हो, चाहे कितना भी इसके बैकवर्ड जितने भी लिंकेज होंगे, जहां तक भी जाएंगे उन सभी को पकड़ेंगे और एक लामिसाल सजा देंगे।
ਕਾਨੂੰਨ ਹੁਣ ਜਿਹੜੀਆਂ ਧਾਰਾ ਲਾਈਆਂ, ਇਹ ਬੰਦੇ ਬਾਹਰ ਨਹੀਂ ਆਉਣਗੇ। ਠੀਕ ਹੈ। ਔਰ ਕਿੰਨੇ ਤੇਜ਼ੀ ਦੇ ਨਾਲ ਐਕਸ਼ਨ ਹੋਇਆ, ਜਦੋਂ ਹੀ ਪਤਾ ਲੱਗਾ ਸਾਡਾ ਸਾਰਾ ਪ੍ਰਸ਼ਾਸਨ, ਡੀਸੀ ਸਾਹਿਬ, ਡੀਆਈਜੀ ਸਾਹਿਬ, ssp ਸਾਹਿਬ, ਸਾਰੇ ਇਸ ਕੰਮ ਤੇ ਲੱਗ ਗਏ।
ਇਸ ਭਖਦੀ ਸਿਆਸਤ ਦੇ ਵਿਚਾਲੇ ਸ਼ਰਾਬ ਕਾਂਡ ਦੇ ਗੁਨਾਹਗਾਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕੇ ਨੇ। ਪਰ ਵੱਡਾ ਸਵਾਲ ਹੈ ਕਿ ਜ਼ਹਿਰ ਪਰੋਸਣ ਦੇ ਲਈ ਜ਼ਿੰਮੇਵਾਰ ਕੌਣ ਹੈ? ਕਿਵੇਂ ਸ਼ਰੇਆਮ ਜ਼ਹਿਰੀਲੀ ਸ਼ਰਾਬ ਸਪਲਾਈ ਹੋ ਰਹੀ ਸੀ? ਸਮਾਂ ਰਹਿੰਦਿਆਂ ਮਾਫੀਆ ਤੇ ਐਕਸ਼ਨ ਕਿਉਂ ਨਹੀਂ ਹੋਇਆ? majitha ਤੋਂ ਰਾਜੀਵ ਸ਼ਰਮਾ, News18 Punjab.
ਤਾਂ ਉਧਰ ਜ਼ਹਿਰੀਲੀ ਸ਼ਰਾਬ ਨੇ majitha ਦੇ ਕਈ ਪਿੰਡਾਂ ਦੇ ਵਿੱਚ ਮੌਤ ਦਾ ਤਾਂਡਵ ਮਚਾਇਆ, ਜਿੱਥੇ ਜਦੋਂ News18 ਨੇ ਮ੍ਰਿਤਕਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੌਤ ਦੇ ਕਹਿਰ ਦਾ ਦਿਲ ਦਹਿਲਾਉਣ ਵਾਲੀ ਦਾਸਤਾਨ ਬਿਆਨ ਕੀਤੀ।
ਜ਼ਹਿਰੀਲੀ ਸ਼ਰਾਬ ਨੇ majitha ਦੇ ਕਈ ਪਿੰਡਾਂ 'ਚ ਮੌਤ ਦਾ ਅਜਿਹਾ ਤਾਂਡਵ ਮਚਾਇਆ ਕਿ ਕਈ ਘਰਾਂ 'ਚ ਸੱਥਰ ਵਿਛੇ ਨਜ਼ਰ ਆਏ ਤੇ ਨਾਲ ਹੀ ਨਜ਼ਰ ਆਇਆ ਉਹ ਭਿਆਨਕ ਵਿਰਲਾਪ ਜੋ ਆਪਣੇ ਇਕਲੌਤੇ ਕਮਾਉਣ ਵਾਲਿਆਂ ਦੀ ਦਰਦਨਾਕ ਮੌਤ ਤੇ ਹੰਝੂ ਵਹਾ ਰਿਹਾ ਸੀ ਤੇ ਪੁੱਛ ਰਿਹਾ ਸੀ ਇੱਕ ਸਵਾਲ ਕਿ ਆਖਰ ਕਿਸ ਦੀ ਗਲਤੀ ਨੇ ਗਰੀਬ ਘਰਾਂ 'ਚ ਮੌਤ ਦਾ ਨਾਚ ਕਰਵਾਇਆ ਹੈ।
ਭੰਗਾਲੀ ਦੇ ਵਿੱਚ ਮੌਜੂਦ ਆ ਔਰ ਇੱਥੇ ਦੱਸ ਦਈਏ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ 5 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ ਅਤੇ 2 ਜਿਹੜੇ ਨੇ ਹਸਪਤਾਲ ਦੇ ਵਿੱਚ ਇਲਾਜ ਕਰਾ ਰਹੇ ਨੇ ਲੋਕ। ਔਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਥੋਂ ਇੱਕ ਭਾਵੁਕ ਕਰਦੀ ਤਸਵੀਰ ਨਿਕਲਦੀ ਸਾਹਮਣੇ ਆਈ ਕਿ ਇੱਕ ਚਾਚੇ ਤਾਏ ਦੇ ਪੁੱਤਾਂ ਦੀ ਵੀ ਜਿਹੜੀ ਹੈ ਦੋਨਾਂ ਦੀ ਮੌਤ ਹੋਈ ਆ।
News18 ਦੀ ਟੀਮ ਜਦੋਂ majitha ਦੇ ਪਿੰਡ ਭੰਗਾਲੀ ਕਲਾਂ 'ਚ ਪਹੁੰਚੀ ਤਾਂ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨਜ਼ਰ ਆਈਆਂ, ਜਿੱਥੇ ਜ਼ਹਿਰੀਲੀ ਸ਼ਰਾਬ ਨੇ ਇੱਕ ਹੀ ਪਰਿਵਾਰ ਦੇ ਦੋ ਨੌਜਵਾਨਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਤੇ ਪਰਿਵਾਰ ਦੀ ਝੋਲੀ ਸਦਾ ਦੇ ਲਈ ਵਿਛੋੜਾ ਪਾ ਗਏ।
ਸਵੇਰੇ ਸ਼ਰਾਬ ਪੀਤੀ ਉਹਨਾਂ ਨੇ। ਸਵੇਰੇ ਸ਼ਰਾਬ ਪੀ ਕੇ ਕਿਤੇ ਉਲਟੀਆਂ ਕਰਤੀਆਂ ਉਹਨਾਂ ਨੇ ਬਾਹਰ ਹੀ, ਤੇ ਘਰ ਆਣ ਕੇ ਲੰਮੇ ਪੈ ਗਏ ਆ। ਉਸ ਤੋਂ ਬਾਅਦ ਉਹਨਾਂ ਕੋਈ ਗੱਲ ਨਹੀਂ ਕੀਤੀ, ਇੱਕਦਮ ਠੰਡੇ ਪੈ ਗਏ ਆ।
ਗਿਆ। ਹਸਪੀਟਲ 'ਚ ਵੀ ਲੈ ਕੇ ਗਏ ਆ, ਪਰ ਕਿਤੇ ਢੋ ਮੇਲਾ ਨਹੀਂ ਲੱਗਾ ਵੀ। ਸਾਡਾ ਘਰ ਉੱਜੜ ਗਿਆ ਸਰ, ਉਹਦੇ ਬੱਚੇ ਰੁਲ ਗਏ ਨੇ ਉਹਦੇ।
ਤੇ
ਦੇ ਵਿੱਚ ਇਹੋ ਹੀ ਹੈ, ਸੁੱਖ ਸ਼ਾਂਤੀ ਕੋ ਉਹਨਾਂ ਨੂੰ ਸਰਵਿਸ ਸੁਰਵਿਸ ਦਾ ਕੋਈ ਮਿਲੇ ਉਹਨਾਂ ਨੂੰ ਕੋਈ ਮੰਨ ਲਾ ਕੋਈ ਬੱਚੇ ਛੋਟੇ ਆ, ਕੋਈ ਚਲੋ ਨੂੰਹ ਰਾਣੀ ਉਹਨੂੰ ਕੋਈ ਚਲੋ ਸਰਵਿਸ ਦਾ ਕੋਈ ਮਿਲ ਜੇ ਚਾਂਸ, ਚਲੋ ਇਹਨਾਂ ਵੀ ਚਲੋ ਗਰੀਬ ਬੰਦੇ ਆ, ਚਲੋ ਕਿਤੇ ਰੋਟੀ ਪਾਣੀ ਬੱਚਿਆਂ ਨੂੰ ਖਵਾ ਸਕੇ।
ਪਰਿਵਾਰ ਦੇ ਮੁਤਾਬਕ ਤੜਫਦੇ ਨੌਜਵਾਨਾਂ ਨੂੰ ਹਸਪਤਾਲ ਇਲਾਜ ਲਈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੇ ਰਸਤੇ 'ਚ ਹੀ ਦਮ ਤੋੜ ਦਿੱਤਾ।
4, 4:30 ਵਜੇ ਮੌਤ ਹੋਈ।
ਤੁਹਾਡੇ ਨਾਲ ਹੀ ਉਹ?
ਹਾਂਜੀ, ਮੇਰੇ ਹੱਥਾਂ 'ਚ ਹੋਈ ਮਤਲਬ।
ਤੇ ਤੁਹਾਡੇ ਹੱਥਾਂ 'ਚ ਹੋਈ?
ਹਾਂਜੀ, ਅਸੀਂ ਉੱਥੇ ਬੜੀ ਕੋਸ਼ਿਸ਼ ਕੀਤੀ ਮੈਡੀਕਲ ਸਟੋਰਾਂ 'ਤੇ, ਨਹੀਂ ਤੇ ਕਿਸੇ ਨੇ ਹੱਥ ਪਾਇਆ ਨਹੀਂ।
ਜੀ ਮੈਮ।
ਹਾਂਜੀ, ਕਿਸੇ ਨੇ ਹੱਥ ਨਹੀਂ ਪਾਇਆ ਹੈਗਾ।
ਤੇ ਪਹਿਲਾਂ ਵੀ ਇਹ ਸ਼ਰਾਬ ਪੀਣ ਦੇ ਲਈ ਭਾਜੀ ਜਾਂਦੇ?
ਪੈਗ ਵੀ ਲਾਉਂਦੇ ਸੀ ਡੇਲੀ।
ਲਾਉਂਦੇ ਤੇ ਜਾਂਦੇ ਸੀ ਉੱਥੇ ਪਹਿਲਾਂ ਵੀ?
ਜਾਂਦੇ ਸੀ, ਡੇਲੀ ਜਾਂਦਾ ਸੀ।
ਪਿੰਡ ਤਲਵੰਡੀ ਖੁੰਮਣ 'ਚ ਵੀ ਰਾਜ ਮਿਸਤਰੀ ਦਾ ਕੰਮ ਕਰਨ ਵਾਲੇ ਅਮਰਪਾਲ ਸਿੰਘ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ।
ਇਹੋ ਸ਼ਰਾਬ ਪੀ ਕੇ ਆਏ ਆ, ਬਸ ਇਹੋ ਕਿਹਾ ਮੈਨੂੰ ਪਾਣੀ ਦੇ ਦਿਓ, ਪਾਣੀ ਦਿੱਤਾ, ਲਿਮਕਾ ਮੰਗਦਾ ਸੀ ਉਹ ਵੀ ਦਿੱਤਾ। ਬਸ ਸਰ ਮੁੜ ਕੇ ਨਹੀਂ ਉਹ ਆਂਦਾ, ਮੈਂ ਪੇਟ 'ਚ ਦਰਦ ਹੁੰਦੀ, ਮੈਂ ਪੇਟ ਏਦਾਂ ਘੁੱਟਿਆ ਵੀ, ਮੈਂ ਕਿਹਾ ਚੱਲ ਤਾਂ ਨੂੰ ਉੱਠੂਗਾ, ਨਹੀਂ ਉੱਠਿਆ। ਬਸ ਮੁੜ ਕੇ ਨਹੀਂ ਕੋਈ ਸਾਡੇ ਨਾਲ। ਫਿਰ ਅਸੀਂ ਇੱਥੇ ਡਾਕਟਰ ਲੱਭਦੇ ਰਹੇ, ਉਹ ਵੀ ਨਹੀਂ ਸਾਨੂੰ ਲੱਭੇ।
ਉਧਰ ਮ੍ਰਿਤਕ ਦੇ ਪਰਿਵਾਰ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕਰਨ ਅਤੇ ਨਾਲ ਹੀ ਪਰਿਵਾਰ ਨੂੰ ਯੋਗ ਮੁਆਵਜ਼ਾ ਦੇਣ ਦੀ ਵੀ ਗੁਹਾਰ ਲਾਈ ਹੈ।
ਬਾਅਦ ਚ ਆ ਕੇ ਘਰ ਆ ਕੇ ਤੇ ਆਂਦੇ ਵੀ ਦਰਦ ਹੋਣ ਡਿਆ ਵੀ ਸੀਨੇ 'ਚ, ਤੇ ਬਾਅਦ ਠੰਡਾ ਵਗੈਰਾ ਲਿਆ ਕੇ ਪਿਆ ਲਿਆ ਤੇ ਪਰ ਉਹ ਡੈਥ ਹੋ ਗਈ ਇਹਨਾਂ ਦੀ। ਹਸਪੀਟਲ ਖੜਿਆ ਚਿੰਤੀਪੁਰ ਵਿਜੇ ਹਸਪੀਟਲ, ਉਹਨਾਂ ਦੇ ਵੀ ਡੈਥ ਹੋ ਗਈ ਇਹਨਾਂ ਦੀ।
ਪਹਿਲਾਂ ਵੀ ਉੱਥੇ ਪੈਗ ਲਾਉਣ ਜਾਂਦੇ ਸੀ ਜਿਹੜੀ ਜਗ੍ਹਾ ਤੇ?
ਹਾਂਜੀ, ਪਹਿਲਾਂ ਵੀ ਕਿਤੇ ਕੰਮ ਤੋਂ ਵਾਪਸੀ ਆਉਣ ਤੇ ਫਿਰ ਪੈਗ ਲਾ ਕੇ ਸਿੱਧੇ ਘਰ ਹੀ ਆ ਜਾਂਦੇ ਸੀ ਤੇ ਕੋਈ ਗੱਲ ਨਹੀਂ, ਡੇਲੀ ਲਾਉਂਦੇ ਸੀ।
ਛੋਟਾ ਜਿਹਾ ਔਰ ਕੱਚਾ, ਤੁਸੀਂ ਦੇਖੋ ਕਿ ਛੱਤ ਜਿਹੜੀ ਹੈ ਬਾਲਿਆਂ ਦੀ ਛੱਤ, ਔਰ ਬਾਲੇ ਵੀ ਤੁਸੀਂ ਦੇਖੋ ਕਿ ਹੇਠਾਂ ਲਟਕਦੇ ਹੋਏ ਨਜ਼ਰ ਆ ਰਹੇ ਨੇ। ਘਰ ਦੇ ਵਿੱਚ ਕੋਈ ਲਾਈਟ ਨਹੀਂ ਹੈ, ਤਾਂ ਬਹੁਤ ਗਰੀਬ ਪਰਿਵਾਰ ਹੈ। ਹੁਣ ਭਾਵੇਂ ਮੁਆਵਜ਼ੇ ਦੀ ਗੱਲ ਕਹੀ ਜਾ ਰਹੀ ਹੈ, ਪਰਿਵਾਰ ਦੀ ਮਦਦ ਦੀ ਗੱਲ ਹੋ ਰਹੀ ਹੈ, ਪਰ ਜਿਹੜੇ ਜੀ ਦੀ ਮੌਤ ਹੋ ਚੁੱਕੀ ਹੈ ਉਸਨੇ ਵਾਪਸ ਨਹੀਂ ਪਰਤਣਾ। ਹਾਲਾਂਕਿ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਜੋ ਹੈ ਉਹ ਚਲਾਉਂਦਾ ਸੀ। ਕਦੋਂ ਪਤਾ ਲੱਗਾ ਕਿ ਇਹ ਸ਼ਰਾਬ ਦੇ ਨਾਲ ਉਹਦੀ ਮੌਤ ਹੋਈ?
ਇਹ ਸਰ ਦਿਹਾੜੀ ਦੱਪਾ ਹੀ ਕਰਦੇ ਸੀ ਮਿਸਤਰੀਆਂ ਨਾਲ, ਤੇ ਅਸੀਂ ਸਵੇਰੇ ਵੇਖਿਆ ਤੇ ਉਠਾਇਆ ਉਹਨਾਂ ਨੂੰ। ਤੇ ਮੇਰੇ ਚਾਚਾ ਜੀ ਸੀ।
ਕੀ ਲੱਗਦੇ ਤੁਹਾਡੇ?
ਉਠਾਇਆ ਤੇ ਮੂੰਹ 'ਚੋਂ ਝੱਗ ਵਗੀ, ਡਾਕਟਰ ਕੋਲ ਖੜਿਆ ਤੇ ਪਤਾ ਲੱਗਾ ਵੀ ਨਸ਼ੀਲੀ ਦਾਰੂ ਪੀ ਲਈ ਆ। ਬਾਅਦ 'ਚ ਫਿਰ ਮੌਤਾਂ ਹੋਈ ਗਈਆਂ ਪਿੰਡ 'ਚ।
ਤੇ ਇਹ ਸ਼ਰਾਬ ਜਿਹੜੀ ਪਿੰਡ 'ਚ ਹੀ ਮਿਲਦੀ ਸੀ, ਕਿੱਥੋਂ ਲਿਆਉਂਦੀ?
ਅਗਲਾ ਪਿੰਡ ਹੈ ਜੀ। ਹਾਂਜੀ।
ਇਹ ਸਸਤੀ ਹੁੰਦੀ ਤਾਂ ਪੀਂਦੇ?
ਸਸਤੀ ਹੁੰਦੀ, ਹਾਂਜੀ, ਤਾਂ ਪੀਂਦੀ।
ਤਾਂ ਜ਼ਹਿਰੀਲੀ ਸ਼ਰਾਬ ਨੇ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ। ਕੋਈ ਆਪਣੇ ਪਤੀ, ਕੋਈ ਪੁੱਤ ਤੇ ਕੋਈ ਪਿਤਾ ਲਈ ਹੰਝੂ ਵਹਾ ਰਿਹਾ ਹੈ। ਪਰ ਸਵਾਲ ਇਹ ਹੈ ਕਿ ਘਟਨਾ ਤੋਂ ਸਬਕ ਲਿਆ ਜਾਂਦਾ ਹੈ ਜਾਂ ਨਹੀਂ, ਜਾਂ ਫਿਰ ਇਸੇ ਤਰ੍ਹਾਂ ਲੋਕਾਂ ਦੀ ਦਰਦਨਾਕ ਮੌਤ ਹੁੰਦੀ ਰਹੇਗੀ। majitha ਤੋਂ ਸਿਧਾਰਥ ਅਰੋੜਾ, News18 Punjab.